ਉਹ ਭਗਤਿਆ, ਅੱਗੇ ਤੂੰ ਮੇਰੇ ਤੋਂ ਪੀਣਾ, ਅੱਜ ਮੈਨੂੰ ਪੈਗ ਹੀ ਲਵਾ ਦੇ ਫਿਰ।
ਇੱਥੇ ਖਲੋ, ਮੈਂ ਹੁਣੇ ਬੋਤਲ ਲੈ ਕੇ ਆਇਆ।
ਚੱਲ ਠੀਕ ਆ ਫਿਰ।
ਚੱਲ ਆ ਜਾ।
ਚੱਲ ਫਿਰ, ਚੱਲ ਫਿਰ ਕਿਸੇ ਹੱਥ ਤੇ ਬੈਠ ਕੇ ਪੀਏ ਫਿਰ।
ਉਹ ਜਿਹੜੇ ਪੈਸੇ ਹੈਗੇ ਉਹਦੀ ਬੋਤਲ ਲੈ ਲਈ, ਕੋਈ ਨਹੀਂ ਲਾਉਣਾ ਸਕੀਮ, ਆ ਜਾ।
ਚੱਲ ਫਿਰ।
ਉਹ ਲੈ ਬਣ ਗਈ ਉਹ ਗੱਲ, ਚੱਲ ਆ ਜਾ।
ਚੱਲ ਫਿਰ।
ਹਾਂਜੀ ਭਾਈ, ਫੋਟੋ ਕਰਾਣੀ ਹੈ? ਆਜੋ, ਬੇਸਮੈਂਟ 'ਚ ਆਜੋ, ਆਜੋ। ਆਜੋ ਭਾਈ, ਇੱਥੇ ਬੈਠੋ, ਮੈਂ ਤੁਹਾਡੇ ਲਈ ਪਾਣੀ ਮੰਗਵਾਉਣਾ ਪੀਣ ਲਈ, ਠੀਕ ਹੈ ਜੀ? ਬੈਠੋ। ਹਲੋ ਭਾਈ, ਪਾਣੀ ਪੀਓ। ਭਾਈ, ਤੁਸੀਂ ਥੱਲੇ ਬਹਿ ਗਏ।
ਉਹ ਇੱਥੇ ਠੀਕ ਹੈ, ਇੱਥੇ ਠੀਕ ਆ।
ਭਾਈ, ਤੁਸੀਂ ਪਾਣੀ ਪੀਓ, ਮੈਂ ਕੈਮਰਾ ਲੈ ਕੇ ਆਉਣਾ ਹੁਣੇ, ਠੀਕ ਹੈ ਜੀ?
ਉਹ ਚੱਲ ਗਿਆ, ਛੇਤੀ ਛੇਤੀ ਬੋਤਲ ਕੱਢ।
ਉਹ ਭਾਈ, ਯਾਰ ਕਰ ਰਹੇ ਹੋ? ਦਾਰੂ ਪੀ ਰਹੇ ਹੋ ਤੁਸੀਂ?
ਅਸੀਂ ਫੋਟੋਆਂ ਕਰਾਉਣੀਆਂ ਤੀਹ ਚਾਲੀ। ਇਹ ਮੇਰਾ ਹੈਗਾ ਜਿਗਰੀ ਦੋਸਤ, ਇਹਨੇ ਚੱਲ ਜਾਣਾ ਇੰਗਲੈਂਡ, ਮੈਂ ਜਾਣਾ ਦੁਬਈ। ਫੋਟੋਆਂ ਖਿੱਚਦੇ ਤੀਹ ਚਾਲੀ ਸਾਡੀਆਂ।
ਯਾਰ, ਤੀਹ ਚਾਲੀ ਫੋਟੋਆਂ ਖਿਚਾਣੀਆਂ ਬੰਦੇ ਨੇ। ਚਲ ਕੋਈ ਗੱਲ ਨਹੀਂ, ਹੁਣ ਕੀ ਕਰ ਸਕਦੇ ਆ।
ਭਾਜੀ, ਇੱਕ ਕੋਲਡ ਡਰਿੰਕ ਤੇ ਨਮਕੀਨ ਮੰਗਾ, ਅਸੀਂ ਫੇਰ ਫੋਟੋਆਂ ਕਰਾਉਣੇ, ਪਹਿਲਾਂ ਮੂਡ ਬਣਾ ਲਈਏ।
ਹਲੋ ਭਾਜੀ। ਉਹ ਯਾਰ, ਆ ਕਿਹੜੇ ਚੱਕਰਾਂ 'ਚ ਪੈ ਗਿਆ ਮੈਂ?
ਭਾਜੀ, ਥੋੜਾ ਏਸੀ ਦਾ ਤੇਜ਼ ਕਰਦੇ ਯਾਰ।
ਠੀਕ ਹੈ, ਕਰ ਦੇਣਾ ਭਾਜੀ।
ਪਟਿਆਲਾ ਸ਼ਾਹੀ ਪਾ ਪੈਗ ਜਲਦੀ ਜਲਦੀ।
ਮੈਂ ਏਸੀ ਤੇਜ਼ ਕਰਨ ਗਿਆ ਤਾਂ ਪੈਗ ਹੀ ਲਾਉਣ ਲੱਗ ਪਏ। ਚੱਲ ਕੋਈ ਗੱਲ ਨਹੀਂ, ਲਾ ਲਵਾਂਗੇ ਯਾਰ, ਕੀ ਕਰ ਸਕਦੇ ਹਾਂ, ਕੋਈ ਗੱਲ ਨਹੀਂ। ਉਹ ਭਾਜੀ, ਹਲੋ ਭਾਜੀ, ਉਹ ਭਾਜੀ, ਉਹ ਭਾਜੀ।
ਹੈਂ?
ਤੁਸੀਂ ਤਾਂ ਕਹਿੰਦੇ ਤੀਹ ਚਾਲੀ ਫੋਟੋਆਂ ਕਰਾਉਣੀਆਂ, ਤੁਸੀਂ ਤਾਂ ਸੋ ਗਏ ਹੋ।
ਹੈਂ, ਮੈਂ ਕਿਹਾ ਸੀ?
ਉਹ ਜਦੋਂ ਤੁਸੀਂ ਸ਼ਰਾਬ ਪੀਂਦੇ ਪਏ ਸੀ, ਤੁਸੀਂ ਉਦੋਂ ਕਿਹਾ ਸੀ ਚਾਲੀ ਫੋਟੋਆਂ ਕਰਾਉਣੀਆਂ ਵਾ।
ਓਏ ਕਮਲਿਆ, ਸ਼ਰਾਬੀਆਂ ਦੀਆਂ ਗੱਲਾਂ ਦਾ ਯਕੀਨ ਨਹੀਂ ਕਰੀਦਾ।